ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਇੱਕ ਤਾਂ ਆ ਗਈ ਗੱਭਣ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਤਾਜੀ ਸੂਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਵਧੀਆ ਜੀ, ਠੀਕ ਠਾਕ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਨੇੜੇ ਦੇ ਪਿੰਡ ਬਾਈ?
ਨੇੜੇ ਪਿੰਡ ਚਾਰ ਕਿਲੋਮੀਟਰ ਤੇ ਤਪਾ ਜੀ, ਅੱਠ ਕਿਲੋਮੀਟਰ ਤੇ ਪੱਖੋ ਕੈਂਚੀਆਂ ਜੀ।
ਹੂੰ ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ। ਬਾਈ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਨੌ ਸੌ ਚੌਂਹਠ ਜੀ, ਬਾਈ ਚਾਰ ਸੌ ਪੱਚੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸਟਾਰਟ ਕਰ।
ਹਾਂਜੀ ਹਾਂ, ਇਹ ਭਲੂਣ ਸੂਈ ਵੀ ਹੈ ਜੀ ਬੱਸੀ।
ਕਿਹੜਾ ਸੂਆ ਸੂਈ ਆ ਬਾਈ? ਪਲੂਣ ਸੂਈ ਆ।
ਹਾਂਜੀ ਹਾਂ, ਇਹਨੂੰ ਹੋ ਗਿਆ ਜੀ ਹਫ਼ਤੇ ਦੇ ਕਰੀਬ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਹਫਤਾ ਹੋ ਗਿਆ ਸੂਈ ਨੂੰ। ਬੱਚਾ ਮਗਰ ਬਾਈ ਕੀ ਹੈ ਇਹਦੇ?
ਬੱਛਾ ਜੀ ਮਗਰ।
ਬੱਚਾ ਵੱਸਾ ਆ ਗਿਆ।
ਹਾਂਜੀ ਹਾਂ,
ਤੇ ਬਾਈ ਕਿੰਨਾ ਕੁ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਹੀ ਚੌਦਾਂ ਕਿਲੋ ਹੈ ਇਸ ਲਈ ਜੀ।
ਜੇ ਮੰਨ ਕੇ ਚੱਲੋ ਕੋਈ ਵੀਰ ਦੋ ਟਾਈਮ ਚਾਰ ਟਾਈਮ ਚੁਆਈ ਕਰਨਾ ਚਾਹੇ।
ਭਾਵੇਂ ਚਾਰ ਟਾਈਮ ਤਸੱਲੀ ਕਰ ਲਈ, ਅਗਲਾ ਤੇਰਾਂ ਕਿਲੋ ਮੰਨ ਕੇ ਆ ਜੀ।
ਠੀਕ ਆ।
ਦੁੱਧ ਚੌਦਾਂ ਕਿਲੋ ਹੀ ਹੈ ਜੀ। ਹਾਂਜੀ ਹਾਂ,
ਹੂੰ ਤੇ ਬਾਕੀ ਲੇਵੇ ਦੀ ਫੀਟਿੰਗ ਬੜੀ ਕਮਾਲ ਆ ਗਈ ਹੈ ਨਾ। ਸਹੀ ਗੱਲ ਆ।
ਹਾਂਜੀ ਹਾਂ, ਪੂਰੀ ਕੱਦ ਕਾਠ ਵਾਲੀ ਬੱਸੀ ਹੈ ਜੀ, ਕੋਈ ਛੋਟੀ ਮੰਨ ਕੇ ਨਾ ਆਵੇ।
ਲੇਵਾ ਦੇਖੋ ਬਾਈ ਇਹ ਜਿਹਾ ਮਿਲਦਾ। ਹੂੰ ਬਾਕੀ ਥਣ ਦੇਖੋ ਪੀੜੀ ਦੇ ਪਾਵੇ ਨਾਲ ਦੇ ਨਿਖੜਵੇਂ ਥਣ ਪੂਰੇ ਕਹਿ ਤੇ ਲੱਗੇ ਪਿਆ।
ਹਾਂਜੀ ਹਾਂ, ਹਾਂ
ਤੇ ਬਾਈ ਸਿੰਗ ਜ਼ਰੂਰ ਆ ਹਨਾ,
ਹਾਂਜੀ, ਸਿੰਗ ਆ ਬਸ ਕੱਲੇ, ਹੋਰ ਉਹ ਦਿੱਕਤ ਕੋਈ ਨਹੀਂ ਜੀ, ਦੇਖੋ ਐ ਕਿਵੇਂ ਮਰਜੀ ਠੰਡੀ ਸੀਲ ਆ।
ਸਿੰਗ ਜ਼ਰੂਰ ਆ ਬਾਈ, ਆਪਾਂ ਦਿਖਾ ਦਿੰਨੇ ਆ। ਹੂੰ ਸੌ ਸੀਲ ਦੇਖੋ, ਬਾਕੀ ਕਹਿੰਦੀ ਕੁਛ ਨਹੀਂ ਹਨਾ।
ਹਾਂਜੀ ਹਾਂ, ਨਾ ਨਾ ਜੀ, ਬਰਫ ਹੈ ਤਾਂ ਜੀ ਜੰਮਾ।
ਨਾਲੇ ਇੱਕ ਗੱਲ ਹੋਰ ਕਹਿ ਦਿੰਦੇ ਆ ਵੀ ਕਹਿੰਦੇ ਸਿੰਗਾਂ ਵਾਲਾ ਪਸ਼ੂ ਬਿਮਾਰ ਠਮਾਰ ਵੀ ਘੱਟ ਪੈਂਦਾ ਹੁੰਦਾ ਹਨਾ, ਫਰਕ ਪੈ ਜਾਂਦਾ ਹੈਗਾ।
ਹਾਂਜੀ ਹਾਂ, ਕੱਦ ਦਿਖਾਓ ਜੀ, ਦੇਖੋ ਤੁਸੀਂ ਬਹਿਣ ਦਾ, ਬਾਕੀ ਬੇਲ ਬੁਲ ਬਹੁਤ ਆ।
ਲੈ ਤੇਰਾ ਕਿੰਨਾ ਕੱਦ ਆ ਬਾਈ?
ਮੇਰਾ ਕੱਦ ਪੰਜ ਅੱਠ ਹੈ ਜੀ।
ਪੰਜ ਫੁੱਟ ਅੱਠ ਇੰਚ।
ਹਾਂਜੀ ਹਾਂ,
ਤੇ ਬਾਈ ਮੈਂ ਕਹਿਣਾ ਸਾਢੇ ਪੰਜ ਫੁੱਟ ਆਰਾਮਦਾਰੀ ਨਾਲ।
ਹਾਂਜੀ ਹਾਂ, ਲੁਕਾਉਂਦੀ ਹੈ ਜੀ। ਹੂੰ ਹਾਂਜੀ ਹਾਂ,
ਹੂੰ ਸਹੀ ਗੱਲ ਆ, ਲੁਕਾਉਂਦੀ ਆ ਬਾਈ ਨੂੰ ਬਾਈ। ਤੇ ਥਣ ਆਪਾਂ ਚੈੱਕ ਕਰਵਾਉਣਾ ਲੈ, ਕੱਲਾ ਕੱਲਾ ਥਣ ਪਿਆ ਨਿਖੜਵਾ, ਥਣਾਂ ਦਾ ਗੈਪ ਆ ਜਿਹੜਾ ਇੱਕ ਨੰਬਰ ਆ ਗਿਆ।
ਦੁੱਧ ਜੀ ਇਹਨੇ ਪੰਦਰਾਂ ਕਿਲੋ ਦੇ ਦੇਣਾ ਆਰਾਮ ਨਾਲ।
ਠੀਕ ਆ ਬਾਈ।
ਹਾਂਜੀ ਹਾਂ, ਖੋਲ ਦਿੰਨੇ ਜੀ।
ਤੇ ਖੋਲੋਗੇ ਬਾਈ ਤੋਰੇ ਮੜੀ ਖੋਲ ਕੇ। ਬਾਕੀ ਰੰਗ ਪ੍ਰਿੰਟ ਬਾਈ, ਬੇਲ ਬੂਲ ਬਹੁਤ ਲੰਮੀ ਆ ਗਈ, ਫੇਸ ਵਗੈਰਾ ਵੀ ਚੈੱਕ ਕਰਵਾਉਣਾ, ਬਹੁਤ ਸੋਹਣਾ ਆ ਗਿਆ। ਬਾਕੀ ਜਿਹੜਾ ਥਣ ਲੱਗਿਆ ਬਾਈ ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਕਹਿ ਸਕਦਾ ਬਹੁਤ ਸੋਹਣਾ ਥਣ ਲੱਗਿਆ ਵਾ। ਲੇਵਾ ਆ ਗਿਆ ਟਾਇਟ ਬਹੁਤ ਸੋਹਣਾ। ਇਹ ਲੇਵਾ ਐ ਆ ਬਾਈ, ਚਾਹੇ ਦਸ ਸੂਏ ਸੂਪੇ ਕਿ ਨਹੀਂ ਬਾਈ, ਟੁੱਟਣ ਵਾਲਾ ਨਹੀਂ, ਇਹਨੇ ਫਿਕਸ ਹੀ ਰਹਿਣਾ।
ਫਿਟਿੰਗ ਹਾਂ ਜੀ ਹਾਂ, ਬਾਕੀ ਬੈੜ ਅੰਗ ਆ ਜੀ, ਬਾਕੀ ਇਹਨੇ ਤਾਂ ਵਧਣਾ ਹੀ ਹੈ ਜੀ ਗਾਹਾਂ।
ਨਵਾਂ ਹਾਣ ਬਾਈ, ਬਰੀਕੀ ਬਰੂਕੀ ਬਹੁਤ ਆ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ,
ਤੇ ਬਾਈ ਇਹਦਾ ਮੁੱਲ ਕੀ ਰਹੂਗਾ ਫਿਰ ਲੈਣ ਦੇਣ?
ਮੁੱਲ ਜੀ ਆਪਣੇ ਅੱਗੇ ਵੀ ਜਾਇਜ਼ ਹੀ ਹੁੰਦੇ ਆ ਲੈਣ ਦੇਣ, ਮੁੱਲ ਨਹੀਂ ਹੁੰਦੇ, ਲੈਣ ਦੇਣ ਹੀ ਆਪਣਾ।
ਹੂੰ
ਪੰਤਾਲੀ ਹਜ਼ਾਰ ਦੀ ਵੈੜ ਦੇਵਾਂਗੇ ਜੀ।
ਠੀਕ ਹੈ ਬਾਈ।
ਹਾਂ ਜੀ ਹਾਂ,
ਬਾਈ ਕਹਿੰਦਾ ਮੁੱਲ ਨਹੀਂ ਬਾਈ ਕਰਦੇ, ਲੈਣ ਦੇਣ ਮੁੱਲ ਆ ਜਿਹੜਾ ਪੰਤਾਲੀ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਿਆਂਗੇ।
ਹਾਂ ਜੀ ਹਾਂ, ਹਾਂ ਜੀ ਹਾਂ, ਛੋੜ ਸੱਪਾ ਹੀ ਹੋਊ ਜੀ ਇਹ ਤੋਂ।
ਬਾਕੀ ਥੋੜਾ ਘਣਾ ਮਾਣ ਤਾਣ ਹੋ ਜੂ। ਠੀਕ ਹੈ ਬਾਈ,
ਮੁੱਲ ਚਾਹੇ ਅੜਤਾਲੀ ਕਰਾ ਲਓ, ਚਾਹੇ ਪੰਜਾਹ ਕਰਾ ਲਓ ਜੀ।
ਠੀਕ ਹੈ ਬਾਈ।
ਹਾਂ ਜੀ ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ ਛੋੜ ਸਪਾਈ ਕਰਾਂਗੇ। ਤੇ ਧਾਰਾਂ ਮਾਰੋਗੇ?
ਹਾਂ ਜੀ, ਧਾਰਾਂ ਮਾਰਦੇ।
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਬਾਈ, ਇੱਕ ਮਿੰਟ ਆਪਾਂ ਧਾਰਾਂ ਮਰਵਾ ਦਿੰਦੇ ਆ।
ਲੈ ਬਾਈ, ਆਪਾਂ ਠੰਡੀ ਠੰਡੀ ਚੈੱਕ ਕਰਵਾਉਣਾ। ਠੰਡੀ ਠੰਡੀ ਬਹੁਤ ਆ ਬਾਈ, ਹਨਾ?
ਹਾਂ ਜੀ ਹਾਂ, ਭਾਵੇਂ ਬੱਚੇ ਚੋਈ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ, ਸਹੀ ਗੱਲ ਆ। ਮੇਨ ਗੱਲ ਨਾ ਬਾਈ ਠੰਡੇ ਸੀਲ ਦੀ ਹੁੰਦੀ ਆ ਪਸ਼ੂ, ਠੰਡੀ ਸੀਲ ਕਰਨ ਵਾਲੀ ਫੁੱਲ ਆ ਗਈ। ਤੇ ਚੋਣ ਚ ਆਪਾਂ ਤੁਹਾਨੂੰ ਹੁਣ ਚੈੱਕ ਕਰਵਾਉਣਾ ਬਾਈ, ਬਾਹਲੀ ਚੰਗੀ ਚਵਾਈ ਆ ਗਈ ਹੈ ਨਾ।
ਹਾਂ ਜੀ ਹਾਂ, ਮੋਟੀ ਮੋਟੀ ਚਵਾਈ ਹੈ ਜੀ।
ਹੂੰ, ਲੈ, ਨਿਬੜਨ ਵਾਲੀ ਚਵਾਈ ਆ ਬਾਈ।
ਭਾਵੇਂ ਕੋਈ ਗਾਰੰਟੀ ਤੇ ਆਨਲਾਈਨ ਮੰਗਾ ਲਈ ਤਾਂ ਵੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਬਾਈ, ਲੈ ਚੈੱਕ ਕਰ ਸਕਦੇ ਹੋ ਬਈ, ਚੋਣ ਚਵਾਣਾ ਜਮਾ ਇੱਕ ਨੰਬਰ ਆ ਗਿਆ।
ਹਾਂ ਜੀ ਹਾਂ।
ਲੈ ਠੰਡੀ ਠੰਡੀ ਦੇਖੋ, ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ, ਮੌਜ ਨਾਲ ਬਹਿ ਗਿਆ, ਕੋਈ ਦਿੱਕਤ ਹੀ ਨਹੀਂ ਕਿ ਨਹੀਂ।
ਨਾ ਨਾ ਜੀ, ਦੇਖੋ ਤੁਸੀਂ ਵੀ ਕਿੰਨਾ ਕੁ ਦੁੱਧ ਚੋਇਆ ਹੈ, ਦੁੱਧ ਤੁਰਨ ਲੱਗ ਗਿਆ ਜੀ।
ਹੂੰ, ਸਹੀ ਗੱਲ ਆ ਬਾਈ, ਤੁਰਨ ਲੱਗ ਗਿਆ, ਕਿਆ ਬਾਤ ਆ ਬਾਈ। ਬਾਕੀ ਠੰਡੀ ਠੰਡੀ ਦੇਖੋ, ਕਰਮ ਵਾਲੀ ਪੂਛ ਚੱਕ ਕੇ ਖੜਦੀ ਆ ਕਿ ਨਹੀਂ।
ਭਾਵੇਂ ਥੱਲੇ ਦੀ ਲੰਘ ਜਾਓ ਜੀ, ਭਾਵੇਂ ਦੂਜੇ ਪਾਸੇ ਬਹਿ ਜਾਓ, ਤਾਂ ਵੀ ਕੋਈ ਦਿੱਕਤ।
ਸਹੀ ਗੱਲ ਆ ਬਾਈ। ਬਾਕੀ ਥਣ ਵੀ ਸਾਫ ਸੁਥਰੇ ਬਹੁਤ ਆ ਹਨਾ।
ਹਾਂ ਜੀ ਹਾਂ।
ਕਿਆ ਬਾਤ ਆ ਬਾਈ, ਇੱਕ ਨੰਬਰ ਥਣ ਆ ਗਏ।
ਇਹ ਇਹਦਾ ਐ ਮੰਨੋ ਜੀ ਪੰਦਰਾਂ ਕਿੱਲੋ ਦੁੱਧ ਆ, ਤੋਕੜਾਂ ਦਾ ਭਾਅ ਜੀ।
ਹੂੰ, ਸਹੀ ਗੱਲ ਆ ਬਾਈ।
ਹਾਂ ਜੀ ਹਾਂ।
ਤੇ ਅੱਗੇ ਇਧਰੋਂ ਬਾਈ ਆ ਗਈ ਗੱਬਣ।
ਹਾਂ ਜੀ, ਇਹ ਗੱਭਣ ਜੀ।
ਅੱਗੇ ਬਾਈ ਦੋ ਨੰਬਰ ਤੇ।
ਹਾਂ ਜੀ ਹਾਂ।
ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ। ਤੇ ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਲੈ ਜੂ ਜੀ ਪੰਜ ਚਾਰ ਦਿਨ ਜੀ।
ਕਿੰਨਾ ਕੁ ਦੁੱਧ ਦਿੱਤਾ ਪਿਛਲੇ?
ਦੁੱਧ ਪਿਛਲੇ ਸੂਏ ਦਾ ਵੀਹ ਕਿਲੋ ਦਿੱਤਾ ਜੀ, ਮਾਲਕਾਂ ਦੇ ਦੱਸਣ ਮੁਤਾਬਕ ਆ।
ਠੀਕ ਆ। ਤੇ ਪਲੀ ਪੁਲੀ ਵੀ ਬਹੁਤ ਆ ਬਾਈ ਹਨਾ।
ਹਾਂ ਜੀ ਹਾਂ।
ਹੂੰ, ਗੋਲ ਮਟੋਲ ਪਈ ਆ ਕਰਮ ਵਾਲੀ ਬਾਈ, ਪਲੀ ਵੀ ਦੇਖ ਸਕਦੇ ਹੋ ਬਹੁਤ ਆ।
ਦੁੱਧ ਵੱਧ ਜਾਊ ਜੀ ਐਤਕੀ, ਇਹ ਦਸ ਕਹਾਂਗੇ ਆਪਾਂ ਉਹਨਾਂ ਕੀ।
ਠੀਕ ਹੈ ਬਾਈ। ਤੇ ਲੇਵਾ ਦੇਖ ਸਕਦੇ, ਪੰਡ ਲਈ ਫਿਰਦੀ ਆ ਹਨਾ।
ਹਾਂ ਜੀ ਹਾਂ। ਹਾਂ ਜੀ ਹਾਂ, ਹਜੇ ਤਾਂ ਦੇਖੋ ਢਿੱਲਾ ਢੁੱਲਾ ਤੁਸੀਂ। ਹਾਂ ਜੀ ਹਾਂ।
ਹੂੰ, ਸਹੀ ਗੱਲ ਆ। ਕਿੰਨੇ ਕੁ ਦਿਨ ਲੈਂਦੀ ਆ ਬਾਈ?
ਬਸ ਪੰਜ ਚਾਰ ਦਿਨ ਲੈ ਜੂ ਜੀ, ਇੱਧਰ ਉੱਧਰ ਵੀ ਹੋ ਸਕਦਾ ਇੱਕ ਦੋ ਦਿਨ।
ਪੰਜ ਤੋਂ ਚਾਰ ਦਿਨਾਂ ਦੀ ਬਾਈ ਕੱਚੀ ਆ। ਥਣ ਥਣ ਚੈੱਕ ਕਰ ਸਕਦੇ ਹੋ, ਬਾਕੀ ਲੇਵਾ ਚੈੱਕ ਕਰ ਸਕਦੇ ਹੋ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ। ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ ਕਰਮ ਵਾਲੀ ਦੇ, ਕੱਦ ਕਾਠ ਵੀ ਚੰਗਾ ਆ ਗਿਆ ਹਨਾ।
ਹਾਂ ਜੀ ਹਾਂ।
ਬਾਕੀ ਸਮੀ ਪਲੀ ਬਹੁਤ ਆ ਗਈ।
ਬਾਕੀ ਫੈਟ ਵਾਲਾ ਦੁੱਧ ਪਾਊਗੀ ਜੀ ਇਹ, ਜਿੰਨਾ ਵੀ ਪਾਊਗੀ।
ਹੂੰ, ਗਰਮੀਆਂ ਦਾ ਤੋਹਫਾ ਆ ਗਈ ਹਨਾ।
ਗਰਮ ਤੋਹਫਾ ਆ ਗਈ।
ਸਹੀ ਗੱਲ ਆ ਬਾਈ। ਖੋਲਿਓ ਇਹਨੂੰ ਵੀ, ਤੋਰ ਦੇ ਮਾੜੀ ਜੀ ਖੋਲ ਕੇ। ਬਾਕੀ ਯਾਰ ਗੱਲ ਹੋਰ ਆ, ਬਰੀਕੀ ਚ ਆ ਗਈ ਵੈੜ ਬਈ, ਚਮਕ ਚਮਕ ਦੇਖ ਸਕਦੇ ਹੋ ਯਾਰ।
ਹਾਂ ਜੀ ਹਾਂ।
ਐ ਲਾ ਲਓ ਵੀ ਜਮਾ ਕਾਲੇ ਰੰਗ ਦੀ ਜੇ ਕਹਿ ਸਕਦੇ ਤਾਂ ਹੈਗੀ ਆ ਬਾਈ, ਕਿਉਂਕਿ ਇੰਨੀ ਕੁ ਚਮਕ ਆ ਇਹਦੇ ਤੇ ਕਿ ਨਹੀਂ ਬਾਈ ਕਰਮ ਵਾਲੀ ਤੇ।
ਹਾਂ ਜੀ ਹਾਂ।
ਤੋਰਾ ਤਾਰਾ ਬਾਈ ਚੈੱਕ ਕਰ ਸਕਦਾ, ਸਾਫ ਸੁਥਰੇ ਤੋਰੇ ਦੀ। ਲੇਵਾ ਤਾਂ ਮੈਂ ਕਹਿਣਾ ਬਈ ਪੰਡਾ ਲਾਉਂਦੀ ਤੁਰੀ ਆਉਂਦੀ ਆ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ।
ਹੂੰ।
ਜਿਹੜੀ ਲੇਵੇ ਦੀ ਫਿਟਿੰਗ ਆ ਬਹੁਤ ਸੋਹਣੀ ਤੇ ਕਮਾਲ ਦੀ ਫਿਟਿੰਗ ਆ। ਤੇ ਮੁੱਲ ਬਾਈ ਅੱਜ ਦਾ ਲੈਣ ਦੇਣ?
ਮੁੱਲ ਇਹਦਾ ਜੀ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਅੱਜ ਜੀ ਸੱਠ ਹਜ਼ਾਰ ਰੁਪਏ ਦੇਵਾਂਗੇ।
ਹੂੰ, ਠੀਕ ਆ।
ਹਾਂ ਜੀ ਹਾਂ।
ਬਾਈ ਕਹਿੰਦਾ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਸੱਠ ਹਜ਼ਾਰ ਰੁਪਏ ਦੀ।
ਹਾਂ ਜੀ ਹਾਂ, ਸੱਠ ਹਜ਼ਾਰ ਦੀ ਦੇ ਦਿਆਂਗੇ।
ਚੱਕੋ ਬਾਈ। ਬਾਈ ਕਹਿੰਦਾ ਅੱਜ ਆਪਾਂ ਸੱਠ ਹਜ਼ਾਰ ਰੁਪਏ ਦੀ ਵੈੜ ਦੇ ਦਿਆਂਗੇ, ਕਿਉਂਕਿ ਅੱਜ ਕੱਚੀ ਆ ਤੇ ਕੱਚੀਆਂ ਵਾਲਾ ਮੁੱਲ ਹੋ ਜਾਣਾ।
ਹਾਂ ਜੀ, ਜੇ ਸੂਪੀ ਫਿਰ ਰੇਟ ਹੋਰ ਹੋਊ।
ਠੀਕ ਆ।
ਹਾਂ ਜੀ ਹਾਂ, ਪੰਜ ਚਾਰ ਦਿਨ ਜੇ ਖੜ ਗਈ।
ਜਦੋਂ ਬਾਈ ਕਹਿੰਦਾ ਪਈ ਸੂਪ ਤਾਂ ਮੁੱਲ ਬਾਈ ਰਹੂਗਾ ਉਹ ਹੈ ਜਿਹੜਾ। ਚੈੱਕ ਕਰ ਸਕਦੇ ਹੋ, ਗੈਪ ਗੂਪ ਥਣਾਂ ਦਾ ਇੱਕ ਨੰਬਰ ਆ ਗਿਆ। ਬਾਕੀ ਸਾਊ ਸੀਲ ਵੀ ਦੇਖ ਸਕਦੇ ਹੋ ਕਰਮ ਵਾਲੀ।
ਹਾਂ ਜੀ ਹਾਂ, ਜਿਵੇਂ ਮਰਜ਼ੀ ਜੀ ਦੇਖੋ, ਜਿਵੇਂ ਮਰਜ਼ੀ ਥੱਲੇ ਬੈਠੀ ਚਲੋ, ਕੋਈ ਚੱਕਰ ਨਾ ਨਾ।
ਹੂੰ, ਕੋਈ ਦਿੱਕਤ ਹੀ ਨਹੀਂ ਲੈ, ਜਿਵੇਂ ਮਰਜ਼ੀ ਥੱਲੇ ਦੀ ਲੰਘੀ ਚੱਲ ਜਾਂਦਾ ਹੈ ਕਿ ਨਹੀਂ।
ਹਾਂ ਜੀ ਹਾਂ। ਹਾਂ ਜੀ ਹਾਂ।
ਸਹੀ ਗੱਲ ਆ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।